ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube Numberdar vlog channel ਦੇ ਉੱਪਰ। ਪਲੀਜ਼ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਤੇ ਚਲੋ ਜੀ, ਆਪਾਂ ਤੁਹਾਨੂੰ ਦੱਸ ਦਈਏ ਵੀ ਜਿਹੜਾ ਆਪਣਾ ਸ਼ਾਪ ਹੈ ਇੱਥੇ ਖੇਤ ਦੇ ਵਿੱਚ, ਜਿਹੜੀ ਆਪਾਂ ਤਿਆਰ ਕੀਤੀ ਸੀਗੀ, ਤਕਰੀਬਨ ਬਸ ਹੋਏਗੀ, ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਇਹਦੇ ਵਿੱਚ ਆਪਾਂ ਫਰਸ਼ ਲਾਤਾ ਤੇ ਬਾਕੀ ਇਹ ਹੈਗੀ ਆਪਣੀ ਜਗ੍ਹਾ ਜੀ, ਹਲੇ ਕੰਪਲੀਟ ਹੋਣ ਦੇ ਵਿੱਚ ਇਹਨੂੰ ਟਾਈਮ ਲੱਗੂਗਾ। ਤੇ ਹੁਣ ਜਿਹੜੀ ਆਪਣੀ ਸ਼ਾਪ ਹੈਗੀ, ਆਪਾਂ ਪਿੰਡੋਂ ਖੇਤ ਲੈ ਕੇ ਆਉਣੀ ਹੈ ਤੇ ਇੱਕ ਦੋ ਕੁ ਦਿਨਾਂ ਦਾ ਜਿਹੜਾ ਕੰਮ ਰਹਿੰਦਾ ਉਹ ਬਾਕੀ ਹੈਗੇ। ਹਾਲੇ ਮਿਸਤਰੀ ਨੇ ਆਉਣਾ ਅੱਜ, ਸ਼ਟਰ ਵਾਲੇ ਤੇ ਕੈਬਨ ਵਾਲੇ ਮਿਸਤਰੀ ਨੇ, ਤੇ ਉਹ ਨਾਪ ਲੈ ਕੇ ਉਸ ਤੋਂ ਬਾਅਦ ਤਿਆਰ ਕਰਕੇ ਦੇਣਗੇ ਆਪਾਂ ਨੂੰ, ਲੱਗ ਜਾਣਾ ਟਾਈਮ ਥੋੜਾ ਜਿਹਾ। ਤੇ ਬਾਕੀ ਚਲੋ ਹੁਣ ਇਹ ਆ ਜੀ, ਅੱਗੇ ਜਿਹੜਾ ਸੀਜ਼ਨ ਆ ਥੋੜਾ ਜਿਹਾ ਆਫ ਹੋ ਜਾਂਦਾ ਹੈ। ਪਿੰਡਾਂ ਦੇ ਵਿੱਚ ਜਿਹੜੀਆਂ ਹੁਣ ਬੀਬੀਆਂ ਹੁੰਦੀਆਂ ਨੇਗੀਆਂ ਵੀ ਵਿਆਹ ਹੁੰਦੇ ਨੇਗੇ ਹਨਾ, ਉਹ ਵਿਚਾਰ ਕਰਦੇ ਨੇ ਅੱਗੇ ਆਪਣੇ ਸਰਾਧ ਚੜ ਜਾਂਦੇ ਨੇ। ਬਾਹਲਿਆਂ 'ਚ ਤਾਂ ਨਹੀਂ ਚਲੋ ਵਿਚਾਰ ਹੁੰਦੀ, ਸਰਾਧ ਆ ਜਾਂਦੇ ਨੇ, ਸਰਾਧਾਂ ਦੇ ਵਿੱਚ ਕੱਪੜਾ ਬਹੁਤ ਘੱਟ ਲੈਂਦੀਆਂ ਨੇਗੀਆਂ, ਕਿਉਂਕਿ ਹੁਣ ਸਰਾਧ ਦੇਖੋ ਬਸ ਇਹ ਤੋਂ ਪੂਰਨਮਾਸੀ ਤੋਂ ਚੜ ਜਾਣਗੇ ਪੰਦਰਾਂ ਕੁ ਦਿਨਾਂ ਤੱਕ। ਐਨੇ ਆਪਣਾ ਹਲੇ ਕੰਮ ਉੱਥੇ ਹੈਗਾ ਪੰਦਰਾਂ ਕੁ ਦਿਨਾਂ ਦਾ ਵੀ, ਹਲੇ ਆਪਣਾ ਦੁਕਾਨ ਦਾ ਕੰਮ ਰਹਿੰਦਾ ਹੈਗਾ ਕੁਛ ਕੁ ਦਿਨਾਂ ਦਾ। ਐਨੇ ਆਪਣਾ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਆਪਾਂ ਸਾਰੀ ਐਡਜਸਟਮੈਂਟ ਜਿਹੜੀ ਇੱਥੇ ਸੈਟਿੰਗ ਕਰ ਲਾਂਗੇ, ਕਿਉਂਕਿ ਦੁਕਾਨ ਕਸਟਮਰ ਦਾ ਰਸ਼ ਆ ਜਿਹੜਾ ਥੋੜਾ ਜਿਹਾ ਡਾਊਨ ਹੋਊਗਾ ਹੁਣ, ਆਫ ਹੋਊ ਸੀਜ਼ਨ। ਸੋ ਚਲੋ ਜੀ, ਆਪਾਂ ਤੁਹਾਨੂੰ ਆਪਾਂ ਦਿਖਾਈਏ ਆਪਣਾ ਦੁਕਾਨ, ਕਿਸ ਤਰ੍ਹਾਂ ਆਪਾਂ ਫਰਸ਼ ਲਾਇਆ, ਕਿਸ ਤਰ੍ਹਾਂ ਆਪਾਂ ਉਹ ਸੜਕ ਦੇ ਉੱਤੇ ਤਿਆਰ ਕੀਤੀ ਹੈ। ਚਲੋ ਠੀਕ ਹੈ ਜੀ, ਆਜੋ। ਇਹ ਆਪਣੀ ਹਲੇ ਤੁਹਾਨੂੰ ਦਿਖਾਈਓ ਪਹਿਲਾਂ ਵੀਡੀਓ ਦੇ ਵਿੱਚ, ਇਹ ਆਪਣੀ ਕੋਠੀ ਹੈ ਇੱਧਰ। ਲਓ ਜੀ, ਇਹ ਇੱਧਰ ਹੈਗਾ ਆਪਣਾ ਘਰ ਤੇ ਆਪਾਂ ਇੱਥੇ ਗੇਟ ਰੱਖਿਆ ਇੱਕ ਰੂਮ ਦੇ ਵਿੱਚ ਆਉਣ ਦਾ, ਤੇ ਇਹ ਹੈਗਾ ਆਪਣਾ ਬਾਹਰਲਾ ਸੜਕ ਦੇ ਉੱਪਰ ਹੈ ਗੇਟ ਇਹ ਵਾਲਾ। ਇੱਥੇ ਆਪਾਂ ਅੱਜ ਹੁਣ ਸ਼ਟਰ ਦਾ ਨਾਪ ਦਿੰਨੇ ਆ ਤੇ ਕੈਬਨ ਦਾ, ਸ਼ਟਰ ਦਾ ਨਾਪ ਤੇ ਕੈਬਨ ਦਾ ਨਾਪ ਲੈ ਕੇ ਹਫ਼ਤੇ ਤੱਕ ਉਹ ਤਿਆਰ ਕਰਕੇ ਆਪਣਾ ਲਾ ਜਾਣਗੇ। ਸੋ ਆਪਾਂ ਜਿਹੜਾ ਇੱਥੇ ਸ਼ਾਪ ਹੈ, ਦੁਕਾਨ ਹੈ ਜਿਹੜੀ ਸਾਰੀ, ਆਪਾਂ ਇੱਥੇ ਸੈਟਿੰਗ ਕਰ ਲੈਣੀ ਹੈ। ਸੋ ਇਹਦੇ ਵਿੱਚ ਫਰਸ਼ ਵੀ ਲੱਗ ਗਿਆ, ਦਿਖਾਇਓ ਟਾਈਲ ਵਾਲਾ ਫਰਸ਼। ਮੈਂ ਕਿ ਝਾੜੂ ਲਾਉਣਾ ਹੋ ਰਿਹਾ, ਪੋਚਾ ਲਾ ਕੇ ਜਾਵਾਂਗੀ, ਸਾਫ਼ ਕਰਕੇ ਝਾੜੂ ਲਾ ਕੇ। ਪੁੱਤ ਸੁਣ ਸੁਣਾ, ਝਾੜੂ ਲਾ ਕੇ ਪੋਚਾ ਲਾ ਦੀ ਚੰਗਾ। ਇਹ ਮਿਸਤਰੀਆਂ ਨੇ ਕੱਲ ਤੋੜ ਭੰਨ ਕਰੀ ਹੋਣੀ ਮਾੜੀ ਮੋਟੀ, ਕਿ ਇੱਥੇ ਖਲਾਰਾ ਜਿਹਾ ਖਿੰਡਿਆ ਪਿਆ ਹੈਗਾ ਆਉਣ ਵਾਸਤੇ। ਇਹ ਕੱਲ ਬਣਾਈਆਂ ਨੇ ਮੈਨੂੰ ਲੱਗਦਾ ਪੌੜੀਆਂ ਹਨਾ, ਪਹਿਲਾਂ ਇੱਧਰ ਨਹੀਂ ਬਣਾਈਆਂ ਜਾਂਦੀਆਂ ਪੌੜੀਆਂ, ਇੱਧਰ ਇੱਧਰਲੀ ਸਾਈਡ ਪੌੜੀਆਂ ਬਣਾਈਆਂ ਜਾਂਦੀਆਂ ਵਿਚਾਲੇ ਵਿਚਾਲੇ, ਹੁਣ ਇੱਧਰ ਵੀ ਬਣਾਤੀਆਂ। ਚਲੋ ਵਧੀਆ, ਦੋਨਾਂ ਪਾਸੇ ਆ ਗਈ ਸੈਟਿੰਗ, ਕਈ ਵਾਰ ਇੱਧਰ ਦੀ ਵੀ ਆ ਸਕਦਾ ਹਨਾ। ਦੇਖੋ ਜੀ, ਸਾਰਾ ਇੰਨਾ ਕੁ ਇੱਥੇ ਤੱਕ ਕੰਮ ਹੈ ਜਿਹੜਾ ਆਪਣਾ ਹੋ ਗਿਆ। ਹੁਣ ਬਸ ਫਿਟਿੰਗ ਕਰਵਾਉਣੀ ਹੈ ਅੰਦਰ, ਹਲੇ ਲੱਕੜ ਦੀ ਫਿਟਿੰਗ ਕਰਵਾਵਾਂਗੇ ਆਪਾਂ ਕੱਪੜਾ ਰੱਖਣ ਵਾਸਤੇ ਹੈਂਗਰ ਵਗੈਰਾ। ਸੋ ਜਿਹੜੇ ਆਪਣੇ ਹੁਣ ਬੁਟੀਕ ਪੀਸ ਵੀ ਆਪਾਂ ਰੈਡੀ ਕਰਾਂਗੇ ਤੇ ਜੋ ਵੀ ਆਪਣਾ ਸ਼ਾਪ ਦੇ ਉੱਤੇ ਉੱਥੇ ਮਟੀਰੀਅਲ ਹੁੰਦਾ ਸੀ, ਉਹ ਵੀ ਆਪਾਂ ਸ਼ਾਪ ਦੇ ਉੱਤੇ ਸਾਰਾ ਇੱਥੇ ਮਟੀਰੀਅਲ ਰੱਖਿਆ ਕਰਾਂਗੇ। ਆਪਾਂ ਇਸ ਤਰ੍ਹਾਂ ਨਹੀਂ ਵੀ ਹੁਣ ਆਪਾਂ ਆਨਲਾਈਨ ਦਾ ਕੰਮ ਸ਼ੁਰੂ ਕਰ ਲਿਆ ਵੀ ਸਿਰਫ ਆਪਾਂ ਸੂਟ ਹੀ ਰੈਡੀ ਕਰਾਂਗੇ। ਆਪਾਂ ਸ਼ਾਪ ਦੇ ਉੱਤੇ ਹਰ ਇੱਕ ਤਰ੍ਹਾਂ ਦੀ ਚੀਜ਼ ਹੈ ਜਿਹੜੀ ਰੱਖਿਆ ਕਰਾਂਗੇ। ਜੋ ਵੀ ਆਪਾਂ ਪਿੰਡ ਦੇ ਵਿੱਚ ਰੱਖਦੇ ਸੀਗੇ, ਪਿੰਡ ਦੇ ਵਿੱਚ ਆਪਣੀ ਸੇਲਿੰਗ ਸੀ ਸਭ ਚੀਜ਼ ਦੀ, ਉਹ ਵੀ ਆਪਾਂ ਇੱਥੇ ਸ਼ਾਪ ਦੇ ਉੱਤੇ ਰੱਖਿਆ ਕਰਾਂਗੇ। ਠੀਕ ਹੈ ਜੀ, ਜਿਵੇਂ ਜਿਹਦੇ ਵਿੱਚ ਆ ਗਿਆ ਵੀ ਆਪਾਂ ਹਰ ਚਲੋ ਜੀ, ਹੁਣ ਆਪਾਂ ਕਰਦੇ ਹਾਂ ਕੰਮ ਤੇ ਉਧਰ ਆਪਾਂ ਗੇਟ ਲਾ ਕੇ ਇੱਧਰ ਦੀ ਨਿਕਲ ਆਵਾਂਗੇ। ਪਹਿਲਾਂ ਆਪਾਂ ਮਿਰਚਾਂ ਤੋੜ ਕੇ ਲੈ ਕੇ ਆਉਣੇ ਆ। ਹੁਣ ਚਲੋ ਆਪਾਂ ਹਲੇ ਆਪਣਾ ਗੋਹਾ ਕੂੜਾ ਕੰਮ ਧੰਦਾ ਜਿਹੜਾ ਹੈਗਾ ਸਾਰਾ ਕਰਨ ਵਾਲਾ ਪਿਆ। ਹਲੇ ਆਪਾਂ ਗੋਹਾ ਸਿੱਟਣਾ, ਕੱਪੜੇ ਮਸ਼ੀਨ 'ਚ ਪਾਏ ਪਏ ਨੇ ਅੱਗੇ। ਫਿਰ ਉਸ ਤੋਂ ਬਾਅਦ ਜੀ ਸਾਡੇ
ਨਾਲੇ ਅੱਜ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ ਮੱਸਿਆ ਦਾ ਦਿਹਾੜਾ, ਆਪਾਂ ਮੱਸਿਆ ਤੇ ਜਾ ਕੇ ਆਉਣਾ। ਸਾਡੇ ਚੀਮਾ ਸਾਹਿਬ ਨੇੜੇ ਗੁਰੂ ਘਰ ਹੈ ਬਹੁਤ ਵੱਡਾ, ਸੰਤ ਮਹਾਰਾਜਾ ਅਤਰ ਸਿੰਘ ਜੀ ਦਾ, ਤੁਹਾਨੂੰ ਉਹਨਾਂ ਦੇ ਵੀ ਦਰਸ਼ਨ ਕਰਵਾਵਾਂਗੇ। ਅਸੀਂ ਉੱਥੇ ਵੀ ਜਾ ਕੇ ਆਉਣਾ ਅੱਜ।
ਲਾ ਦਾਂਗੇ, ਉਧਰ ਦੀ ਲਾ ਦਾਂਗੇ ਗੇਟ ਮੈਂ ਹਨਾ ਆ ਕੇ ਫਿਰ ਲਾ ਦਾਂਗੇ ਬਾਅਦ ਦੇ ਵਿੱਚ ਗੇਟ।
ਤੇ ਆਪਾਂ ਉਧਰ ਦੀ ਚੱਲ ਜਾਂਦੇ ਆ।
ਫਿਰ ਗੇਟ ਤਾਂ ਲਾਉਣਾ ਪਊਗਾ ਅੰਦਰਲਾ। ਹਾਂ,
ਉਧਰ ਦੀ ਗੇਟ ਖੋਲ੍ਹਣਾ ਦੀ ਉਧਰ ਗੇਟ ਹੈ, ਇੱਧਰ ਜਾਂਦਾ ਆ ਕੇ।
ਅੱਛਾ ਵੀ ਹੁਣੇ ਹੁਣੇ ਉਧਰ ਦੀ ਜਾਂਦੇ ਆ। ਠੀਕ। ਮੇਰੇ ਕੋ ਆ ਕੀ ਲਾਤੀ ਅੰਜੀਰ? ਸਤਿ ਸ਼੍ਰੀ ਅਕਾਲ।
ਫਿਰ ਆਪਾਂ ਦੁਬਾਰਾ ਇੱਧਰ ਆਉਂਦੇ ਹੀ ਨਹੀਂ।
ਆ ਅੰਜੀਰ ਦੇ ਬੂਟੇ ਲਾਤੇ ਇੱਥੇ ਵੀ, ਹੁਣੇ ਬੂਟੇ ਲਾਵਾਂਗੇ ਇੱਥੇ। ਜਿਹੜੀ ਥੋੜੀ ਸਾਫ਼ ਜਗ੍ਹਾ ਛੱਡੀ ਹੈ ਨਾ, ਇੱਥੇ ਬੂਟੇ ਲਾਵਾਂਗੇ ਹਲੇ, ਕਿਉਂਕਿ ਚਲੋ ਇੰਨੇ ਜਿੰਨਾ ਚਿਰ ਆਪਣਾ ਦੁਕਾਨ ਦਾ ਕੰਮ ਸਹੀ ਹੈ, ਅੱਗੇ ਚਲੋ ਕਈ ਵਾਰ ਕੰਮ ਵਧਾਉਣਾ ਪੈ ਜਾਂਦਾ, ਹੋਰ ਪਰਮਾਤਮਾ ਦੀ ਕਿਰਪਾ ਹੋ ਜਾਂਦੀ, ਤਾਂ ਆਪਾਂ ਇੱਥੇ ਜਗ੍ਹਾ ਥੋੜੀ ਜਿਹੀ ਤਾਂ ਛੱਡੀ ਹੈ ਵੀ ਚਲੋ ਜੇ ਕੋਈ ਦੁਕਾਨ ਵਗੈਰਾ ਹੋਰ ਇੱਥੇ ਬਣਾਉਣੀ ਪੈ ਗਈ ਤਾਂ ਆਪਾਂ ਬਣਾ ਲਾਂਗੇ, ਹਨਾ ਜੀ। ਇੰਨੇ ਆਪਾਂ ਇੱਥੇ ਸਬਜ਼ੀ ਭਾਜੀ ਕਰਿਆ ਕਰਾਂਗੇ, ਕੋਈ ਬੂਟੇ ਲਾ ਲੈਣੇ ਆ।
ਇਹ ਨਾ ਇੱਥੇ ਲੱਗੂਗਾ ਫਰਸ਼, ਸੜਕ ਤੱਕ ਆਪਾਂ ਫਰਸ਼ ਲਾ ਦਾਂਗੇ ਇੱਥੇ, ਤਾਂ ਕਰਕੇ ਜਿਹੜੀ ਇਹ ਨੀਂਹ ਭਰੀ ਹੈ ਥੋੜੀ ਜੀ। ਫਿਰ ਇੱਧਰ ਸਾਡਾ ਪਾਣੀ ਦਾ ਰਸਤਾ ਜਿਹੜਾ ਇੱਧਰ ਪਾਣੀ ਲੰਘਦਾ ਦੂਜੇ ਵਾਹਣ ਨੂੰ, ਤਾਂ ਕਰਕੇ ਇੱਥੇ ਇਸ ਤਰ੍ਹਾਂ ਇੱਧਰਲੇ ਪਾਸੇ ਕੰਧ ਮਾਰਤੀ, ਇੱਧਰ ਸਾਰਾ ਫਰਸ਼ ਆ ਜਾਊਗਾ। ਫਰਸ਼ ਨਾਲ ਨਾ ਐਂ ਵਧੀਆ ਲੱਗੂਗਾ ਤੇ ਨਾਲੇ ਚਲੋ ਅੰਦਰ ਕਈ ਵਾਰ ਹਨਾ ਕਸਟਮਰ ਰੇਤਾ ਮਿੱਟੀ ਨਹੀਂ ਜਾਂਦਾ ਹੈਗਾ। ਇੱਥੇ ਤੱਕ ਇੱਥੇ ਫਰਸ਼ ਜਿਹੜਾ ਆਪਾਂ ਸੜਕ ਤੱਕ ਫਰਸ਼ ਲਾ ਦਾਂਗੇ। ਚਲੋ ਜੀ, ਬਹੁਤ ਵਧੀਆ ਹੋ ਜਾਊਗਾ, ਪਰਮਾਤਮਾ ਕਰੇ ਐਂ ਅੱਗੇ ਅੱਗੇ ਹੋਰ ਇਸ ਤਰ੍ਹਾਂ ਆਪਣਾ ਜਿਹੜਾ ਹੈਗਾ ਕੰਮ ਹੈ ਸਹੀ ਆਉਂਦਾ ਜਾਊਗਾ।
ਚਲੋ ਜੀ, ਹੁਣ ਆਪਾਂ ਇੱਧਰ ਸਬਜ਼ੀ ਭਾਜੀ ਤੋੜ ਕੇ ਲਿਆਉਣੀ ਆ, ਆਪਾਂ ਇੱਧਰਲੀ ਗੇਟ ਜਾਂਦੇ ਆ। ਇਹ ਵੀ ਬਣਾ ਬਣ ਗਿਆ, ਚਲੋ ਮੱਝਾਂ ਵਾਲਾ ਖੁਰਲੀਆਂ ਬਣ ਗਈਆਂ। ਇੱਥੇ ਆਪਾਂ ਲਾਵਾਂਗੇ ਟੋਕੇ ਵਾਲੀ ਮਸ਼ੀਨ ਤੇ ਬਣ ਗਿਆ ਆਪਣੀਆਂ ਖੁਰਲੀਆਂ। ਇਹ ਮੈਨੂੰ ਲੱਗਦਾ ਬਾਹਰੋਂ ਲੱਗਿਆ ਕਿ ਲੱਗਿਆ, ਇਹ ਖੁੱਲਦਾ ਕਾਹਤੋਂ ਨਹੀਂ? ਇਹ ਆਪਾਂ ਨੂੰ ਪਤਾ ਨੀ ਕਿਵੇਂ ਖੁੱਲੂਗਾ ਇਹ। ਮੈਨੂੰ ਇਹਦੇ ਵਿੱਚ ਬਾਹਰੋਂ ਲੱਗਿਆ ਹੋਇਆ, ਬਾਹਰ ਤੋਂ ਲੱਗਿਆ ਹੋਇਆ ਜੀ, ਹਨਾ। ਲਓ ਜੀ, ਆਪਾਂ ਮਿਰਚਾਂ ਤੋੜ ਕੇ ਲੈ ਜੀ ਥੋੜੀਆਂ ਜਿਹੀਆਂ ਹਰੀਆਂ ਮਿਰਚਾਂ, ਕੌੜੀਆਂ ਬਹੁਤ ਨੇ। ਆਪਣੇ ਇੱਕ ਗਲਾਸ ਪਿਆ, ਮੈਨੂੰ ਲੱਗਦਾ ਮਿਸਤਰੀ ਨੇ ਧਰਿਆ ਹੋਊਗਾ। ਪਾਪਾ ਹਾਂ ਉਰੇ ਬੇਲਾਂ ਗੁੱਡ ਰਹੇ ਸੀਗਾ। ਅੱਛਾ,
ਬੇਲਾਂ
ਮੈਂ ਪਾਪਾ ਜੀ ਨੂੰ ਕਿਹਾ ਸੀ ਵੀ ਚੱਕ ਲਿਓ।
ਬੇਲਾਂ ਗੁੱਡ ਰਹੇ ਸੀ ਪਾਪਾ ਕੱਲ। ਮੇਰੇ ਕੋਲ ਰੋਟੀ ਖਾਣ ਵਾਲੀ ਮਿਰਚਾਂ ਤਾਂ ਨਹੀਂ ਰਹੀਆਂ ਹੁਣ, ਮਿਰਚਾਂ ਪੱਕ ਗਈਆਂ ਬਹੁਤ।
ਪਹਿਲਾਂ ਸੀਗੀਆਂ ਰੋਟੀ ਖਾਣ ਵਾਲੀਆਂ, ਹੁਣ ਤਾਂ ਵੱਡੇ ਵੱਡੇ ਹੋ ਗਈਆਂ, ਤਾਂ ਕੌੜੀਆਂ ਹੋ ਗਈਆਂ।
ਮੈਨੂੰ ਤਾਂ ਕੌੜੀਆਂ ਵਧੀਆ ਲੱਗਦੀਆਂ ਨੇ, ਮੈਨੂੰ ਤਾਂ ਕੌੜੀਆਂ ਦਾ ਕੋਈ ਚੱਕਰ ਨਹੀਂ ਹੈਗਾ ਐਡਾ। ਮੈਨੂੰ ਤਾਂ ਮਿਰਚ ਚਾਹੀਦੀ ਹੈ ਰੋਟੀ ਨਾਲ ਖਾਣ ਵਾਸਤੇ, ਚਾਹੇ ਲਾਲ ਦੇ ਦੋ। ਹੂੰ
ਹਮ। ਲਾਲ ਮਿਰਚਾਂ।
ਪਾਤਾ ਨਾਨੀ ਪਾਤਾ ਗਈ ਤੀ ਉਹਦੇ। ਹੂੰ ਨਾਨੀ ਤੋਂ ਪਵਾ ਲਿਆ ਜਦ ਆਈ ਸੀ ਨਾਨੀ ਨਾ, ਨਾਨੀ ਤੋਂ ਅਚਾਰ ਪਵਾ ਲਿਆ। ਮੇਰੇ ਕੋਲ ਆਪਾਂ ਉਹ ਨਾਨੀ ਵਾਲਾ ਬਲੌਗ ਵੀ ਬਣਾਇਆ ਸੀ, ਉਹ ਵੀ ਨਹੀਂ ਆਪਾਂ ਤੋਂ ਵੀਡੀਓ ਪਈ ਹੈਗੀ। ਕੁਛ ਇੱਧਰ ਉਲਝ ਜੇ ਗਏ ਜੀ ਕੰਮ, ਸਾਡੀ ਨਾ ਵੀਡੀਓ ਬਹੁਤ ਸਕਿਪ, ਸਾਡੀ ਨਾ ਕਾਫੀ ਵੀਡੀਓ ਸਕਿਪ ਹੋ ਗਈਆਂ ਕਈ ਦਿਨ, ਸਾਨੂੰ ਥੋੜਾ ਜਿਹਾ ਐਮਰਜੈਂਸੀ ਕੰਮ ਜੇ ਵੀ ਹੋ ਗਏ ਤੇ ਇੱਕ ਦੋ, ਤੇ ਬਾਕੀ ਬਸ ਥੋੜਾ ਜਿਹਾ ਟਾਈਮ ਹੈ ਕੁਛ। ਹੁਣ ਦੇਖੋ ਰੱਖੜੀ ਤਿਉਹਾਰ ਕਰਕੇ, ਤਿਉਹਾਰ ਕਰਕੇ ਸੀਜ਼ਨ ਬਹੁਤ ਸੀਗਾ, ਕਿਉਂਕਿ ਉੱਥੇ ਸ਼ਾਪ ਹਰ ਇੱਕ ਨੂੰ ਪਤਾ ਵੀ ਸ਼ਾਪ ਲੈ ਕੇ ਜਾਣੀ ਇਹਨਾਂ ਨੇ ਉੱਥੇ, ਤੇ ਤਾਂ ਕਰਕੇ ਜਿਹੜਾ ਦੁਕਾਨ ਤੇ ਕਸਟਮਰ ਵਧੀਆ ਰਹਿੰਦਾ ਸੀਗਾ, ਤੇ ਟਾਈਮ ਹੀ ਨਹੀਂ ਮਿਲਿਆ ਆਪਾਂ ਨੂੰ ਵੀਡੀਓ ਪਾਉਣ ਦਾ। ਡੇਲੀ ਵੀਡੀਓ ਦੀ ਵੇਟ ਕਰਿਆ ਕਰੋ, ਆਪਣੀ ਵੀਡੀਓ ਡੇਲੀ ਆਇਆ ਕਰੂਗੀ। ਪਲੀਜ਼ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਚਲੋ ਜੀ, ਹੁਣ ਆਪਾਂ ਸੁੱਟਦੇ ਹਾਂ ਗੋਹਾ, ਤੇ ਆਪਣਾ ਹਾਲੇ ਗੋਹਾ ਵੀ ਮੱਝਾਂ ਦਾ ਸਾਰਾ ਪਿਆ ਸੱਟਣ ਵਾਲਾ, ਘੋਲਦੇ ਹਾਂ, ਫਿਰ ਉਸ ਤੋਂ ਬਾਅਦ ਜਾਣਾਗਾ ਤੁਹਾਨੂੰ ਦੱਸਿਆਗਾ। ਇੰਨੀਆਂ ਕੁ ਤੋੜਦੇ ਮੈਂ ਕੋਈ, ਇੰਨੀਆਂ ਕਿੱਥੇ ਹੈਗੀਆਂ, ਬਹੁਤ ਨੇ
ਬਹੁਤ ਨੇ।
ਕਿ ਹੋਰ ਤੋੜਾਂ?
ਨਹੀਂ, ਤੁਸੀਂ ਖਾਣੀਆਂ, ਹੋਰ ਤਾਂ ਖਾਂਦੇ ਨਹੀਂ।
ਤੂੰ ਨਹੀਂ ਖਾਂਦੀ? ਮਿਰਚ ਖਾਇਆ ਕਰੋ ਜਿਹੜੇ।
ਕੌੜੀਆਂ ਨੇ।
ਹੂੰ
ਕੌੜੀਆਂ ਨੇ।
ਇੰਨੇ ਵੀ ਨਹੀਂ ਕੌੜੀਆਂ ਹੈਗੀਆਂ। ਆ ਗਲਾਸ ਚੱਕ ਲੈ ਪੁੱਤ। ਕੱਦੂ ਤਾਂ ਨਹੀਂ ਲੱਗਿਆ ਹੋਇਆ ਕੋਈ?
ਨਹੀਂ, ਕੱਦੂ ਤਾਂ ਹੈ ਹੀ ਨਹੀਂ।
ਕੱਦੂ ਤਾਂ ਇੰਨੇ ਕੱਦੂ ਲੱਗੇ ਤੇ ਕੀ ਇੰਨੇ ਜ਼ਿਆਦੇ ਕੱਦੂ ਲੱਗੇ, ਬਹੁਤ ਘਰਾਂ ਨੂੰ ਕੱਦੂ ਖਵਾਤੇ, ਪਰ ਹੁਣ ਹਟ ਗਏ ਲੱਗਣੋਂ ਸਾਰੇ। ਕੁਛ ਤਾਂ ਮੀਂਹ ਨੇ ਬੇਲਾਂ ਜਿਹੀਆਂ ਖਰਾਬ ਕਰਤੀਆਂ, ਕੁਛ ਲਾ ਲਾ ਵੀ ਹੁਣ ਮੌਸਮ ਦਾ ਵੀ ਬਹੁਤ ਫਰਕ ਪੈ ਗਿਆ। ਬਹੁਤ ਟਾਈਮ ਹੋ ਗਿਆ ਲੱਗਦਿਆਂ ਨੂੰ ਕੱਦੂ, ਦੋ ਤਿੰਨ ਮਹੀਨੇ ਹੋ ਗਏ ਕੱਦੂ ਲੱਗਦਿਆਂ ਨੂੰ। ਤੋਰੀਆਂ ਲੱਗ ਰਹੀਆਂ ਥੋੜ੍ਹੀ ਜਿਹੀ ਮਾੜੀ ਮੋਟੀ ਇੱਕ ਅੱਧੀ ਜੀ। ਹੁਣ ਆਪਦੀ ਜੋਗਰੀ ਸਬਜ਼ੀ ਤੇ ਹੁੰਦੀ ਹੈ ਬਸ, ਹੁਣ ਐ ਨਹੀਂ ਹੈਗਾ ਵੀ ਕਿਸੇ ਨੂੰ ਦੇਣ ਜੋਗਰੀ ਸਬਜ਼ੀ ਹੈਗੀ ਹੈ। ਪਹਿਲਾਂ ਬਹੁਤ ਲੱਗੇ ਕੱਦੂ। ਕਦੇ ਕਦੇ ਤਾਂ ਥਿਆ ਜਾਂਦੇ ਨੇ। ਹੂੰ ਆ ਜਾ ਮੈਂ ਹੁਣ ਫਟਾਫਟ ਪੁੱਤ, ਗਦਾ ਗਦਾ ਸੰਬਰ ਦੇ ਪਹਿਲਾਂ ਝਾੜੂ ਲਾਵੇਂਗੀ? ਚਲ ਮੈਂ ਚੱਕਦੀ ਗੋਹਾ, ਫਿਰ ਤੂੰ ਆ ਜਾ ਝਾੜੂ ਲਾ ਪੁੱਤ। ਆਇਆ ਮੋਟੂ।
ਤੈਨੂੰ ਖੁਸ਼ੀ ਮਿਲ ਗਈ। ਰੱਬਾ। ਹਾਂ।
ਉਹ ਲੈ ਲੈ ਗਈ ਸੀ ਮੰਮੀ ਮੈਂ ਤਾਂ।
ਲੈ ਗਈ ਪਹਿਲਾਂ?
ਹਾਂ, ਲੈ ਲੈ ਕੇ ਗਈ ਸੀ।
ਚੱਲ ਹਾਂ।
ਹਿਰਦਾ ਹੈ ਨਾ ਪਰਮਾਤਮਾ ਦਾ, ਇਹ ਉਹਦੇ ਪਰਮਾਤਮਾ ਦੇ ਹਿਰਦੇ ਦੇ ਮਨੋਰਥ ਨੇ। ਸਭ ਕੁਝ ਉਹਦਾ ਹਿਰਦਾ ਜੋ ਕਹਿੰਦਾ ਹੈ ਉਹ ਕਰਦਾ ਹੈ। ਜੋ ਵੀ ਉਹਦੇ ਹਿਰਦੇ 'ਚ ਹੈ, ਉਹ ਹੀ ਪਰਮਾਤਮਾ ਨੇ ਕਰਿਆ, ਉਹ ਹੀ ਉਹ ਬਣਾਉਂਦਾ ਹੈ, ਉਹ ਹੀ ਉਹ ਚਲਾਉਂਦਾ ਹੈ।
ਕੌਣ ਤੀ?
ਤੇ ਜੋ ਉਹਦਾ ਹਿਰਦਾ ਕਹਿੰਦਾ ਹੈ, ਮਨ ਕਹਿੰਦਾ ਹੈ,
ਅੱਛਾ।
ਚਾਰ ਤਰ੍ਹਾਂ ਦੀਆਂ ਵਸਤੂਆਂ ਨੇ। ਮਹਾਰਾਜ ਕਹਿੰਦੇ ਚਾਰ।
ਅੱਛਾ।
ਵਾਸੀ ਦਾ ਕਰ ਸੰਤਾਂ ਦੀ ਸੇਵਾ ਕੱਟਣਾ ਗੇੜ ਚੁਰਾਸੀ ਦਾ ਓਏ, ਕਰ ਸੰਤਾਂ ਦੀ ਸੇਵਾ ਕੱਟਣਾ ਗੇੜ ਚੁਰਾਸੀ ਦਾ।
ਨਸ਼ੇ ਨੂੰ ਵਰਤੇਗੀ ਤੇਰੀ
ਗੇੜ ਚੁਰਾਸੀ ਦਾ।
ਸੰਗਤ ਬਹਿ ਕੇ ਸੁਣ ਲੋ ਕਥਾ ਕਹਾਣੀ ਸੰਤਾਂ ਦੀ, ਵੇਦਾਂ ਨਾਲੋਂ ਵੱਖਰੀ ਹੁੰਦੀ ਬਾਣੀ ਸੰਤਾਂ ਦੀ।
ਹੋ ਲੇਖਾ ਚੰਗਾ ਕਰ ਦਿੰਦੇ ਨੇ ਮਾੜੀ ਰਾਸੀ ਦਾ, ਕਰ ਸੰਤਾਂ ਦੀ ਸੇਵਾ ਕੱਟਣਾ ਗੇੜ ਚੁਰਾਸੀ ਦਾ। ਫਤਿਹ।
ਸੋ ਆਓ ਗੁਰੂ ਪਿਆਰੋ, ਸਮਾਂ ਬੜਾ ਘੱਟ ਮਿਲਿਆ, ਸੋ ਅਸੀਂ ਸੈਕਟਰੀ ਸਾਹਿਬ ਦੇ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਹੋਰ ਕੁਝ ਕਹਿਣ ਤੋਂ ਸੁਣਨ ਤੋਂ ਪਹਿਲਾਂ ਆਪਾਂ ਸਤਿਗੁਰੂ ਦੇ ਚਰਨਾਂ ਵਿੱਚ ਹਾਜ਼ਰੀਆਂ ਲਵਾ ਲਈਏ। ਸਾਰੀਆਂ ਸਿੱਖ ਸੰਗਤਾਂ।
ਲੈ ਬਣਾ ਲਈ। ਇਧਰ ਝਾਕ ਹੁਣ।